ਮੈਂ ਜੀ ਆਪਣਾ ਇੰਟਰਨੈਸ਼ਨਲ ਦੇ ਵਿੱਚੋਂ ਦੋ ਗੋਲਡ ਮੈਡਲ ਜਿੱਤੇ ਆ। ਸ਼੍ਰੀ ਲੰਕਾ ਦੇ ਵਿੱਚ ਐਥਲੈਟਿਕਸ ਮੀਟ ਹੋਈ ਸੀ, 4 ਜੁਲਾਈ ਤੋਂ 6 ਜੁਲਾਈ ਤੱਕ ਸੀਗੀ।
ਮਨ ਨੂੰ ਥੋੜ੍ਹਾ ਜਿਹਾ ਦੁੱਖ ਵੀ ਹੁੰਦਾ, ਛੋਟੇ ਹੁੰਦੇ ਨੂੰ ਬੱਚੇ ਨੂੰ ਦੇਖਦੇ ਹਾਂ ਵੀ ਅੱਜ ਜੇ ਪਿੱਛੇ ਕੋਈ ਪਾਵਰ ਹੁੰਦੀ ਤਾਂ ਬੱਚਾ ਘੱਟ ਤੋਂ ਘੱਟ ਅੱਜ ਡੀਐਸਪੀ ਐਸਪੀ ਦੇ ਰੈਂਕ ਤੇ ਤਾਂ ਜ਼ਰੂਰ ਹੁੰਦਾ। ਪਰ ਅਣਦੇਖੀ ਜਿਹੜੀਆਂ ਸਾਰੀਆਂ ਸਰਕਾਰਾਂ ਦੇ, ਕਿਸੇ ਇੱਕ ਨੂੰ ਦੋਸ਼ ਨਹੀਂ ਹੈ, ਸਾਰੀਆਂ ਸਰਕਾਰਾਂ ਤੇ ਵੀ ਪਛੜੇ ਵਰਗ ਨੇ ਜਿਹੜੇ ਇਹਨਾਂ ਨੂੰ ਹਮੇਸ਼ਾ ਹੀ ਇਗਨੋਰ ਕੀਤਾ।
ਦੇਖੋ ਜੀ, ਸ਼੍ਰੀ ਲੰਕਾ ਦੇ ਤਾਂ ਹੈਗੇ ਹੈਗੇ ਸੀ, ਇਸ ਦੇ ਨਾਲ ਨਾਲ ਅਮਰੀਕਾ ਹੋ ਗਿਆ, ਬ੍ਰਿਟਨ ਹੋ ਗਿਆ, ਹੋਰ ਵੀ ਕਈ ਦੇਸ਼ ਸੀਗੇ। ਕੰਪੀਟੀਸ਼ਨ ਕਾਫੀ ਟਫ ਸੀਗਾ। ਮੇਰੇ ਕੰਪੀਟੀਸ਼ਨ ਦੇ ਨਾਲ ਮੇਰੇ ਕੰਪੀਟੀਟਰ 17 ਜਾਣੇ ਸੀ।
ਉਮੀਦ ਨਾਲ ਕਹਿਣਾ ਕਿ ਸਰਕਾਰ ਤੇ ਐਮਐਲਏ ਸਾਹਿਬ ਵੀ ਇਹ ਚੀਜ਼ ਦੇ ਉੱਤੇ ਧਿਆਨ ਦੇਣਗੇ ਤੇ ਅਸੀਂ ਸਾਰੇ ਰਲ ਕੇ ਇਹਨਾਂ ਨੂੰ ਜਿੱਥੇ ਜਾਣਾ ਚਾਹੁੰਦੇ ਆ ਉੱਥੇ ਤੱਕ ਜਾਣ ਲਈ ਅਸੀਂ ਸਾਰੇ ਹੀ ਖੜ੍ਹੇ ਆ, ਅਸੀਂ ਆਪਣਾ ਵੀ ਪੂਰਾ ਸਹਿਯੋਗ ਦੇਵਾਂਗੇ।
ਅਸੀਂ ਬਿਨਾਂ ਟ੍ਰੇਨਿੰਗ ਤੋਂ ਉਹਨਾਂ ਦੇ ਟਿਪਸ ਦੇ ਕੇ ਗੋਲਡ ਮੈਡਲ ਜਿੱਤ ਸਕਦੇ ਹਾਂ। ਜੇ ਸਾਨੂੰ ਥੋੜ੍ਹੀ ਜਿਹੀ ਹੋਰ ਟ੍ਰੇਨਿੰਗ ਹੋ ਜਾਏ ਤਾਂ ਅਸੀਂ ਵਰਲਡ ਦੇ ਵਿੱਚ ਵੀ ਡੰਕਾ ਵਜਾ ਦਾਂਗੇ, ਕਿਉਂਕਿ ਮੇਰਾ ਨੈਸ਼ਨਲ ਦੇ ਵਿੱਚ ਵੀ ਐਨਸੀਸੀ ਦੇ ਵਿੱਚ 11 ਮਿੰਟ 26 ਸੈਕਿੰਡ ਦਾ ਰਿਕਾਰਡ ਆ ਤੇ ਉਦੋਂ ਬਾਅਦ 'ਚ ਮੈਂ ਮੈਰਾਥਨ ਵੀ ਲਾਈ ਹੈ 21 ਕਿਲੋਮੀਟਰ, ਉਹਦੇ 'ਚ ਵੀ ਮੇਰਾ ਵਧੀਆ ਸਥਾਨ ਹੈਗਾ ਤੇ ਹਾਫ ਮੈਰਾਥਨ ਹੋ ਗਈ, ਕ੍ਰਾਸ ਕੰਟਰੀ ਹੋ ਗਈ, 10,000 ਮੀਟਰ ਵੀ ਮੈਂ ਸੈਕਿੰਡ ਪਲੇਸ ਆਇਆ।
ਕਹਿਣਗੇ ਰਾਜਪਾਲ ਇੰਨੀ ਮਿਹਨਤ ਕਰਦਾ ਰਿਹਾ, ਉਹਦੇ ਕੁਛ ਪੱਲੇ ਨਹੀਂ ਪਿਆ, ਸਾਡੇ ਕੀ ਪੱਲੇ ਪਏਗਾ। ਬੱਚਿਆਂ ਦਾ ਮਨ ਟੁੱਟੂਗਾ, ਜਾਣੀ ਕਿ ਕਰਨਗੇ ਤੇ ਜੋ ਹੈ ਕਿ ਇਹ ਪੇਰੈਂਟਸ ਦੀ ਹੈ। ਚਲੋ ਅਸੀਂ ਇਹ ਵੀ ਸ਼ਾਬਾਸ਼ੀ ਦਿੰਦੇ ਹਾਂ ਰਾਜਪਾਲ ਨੂੰ, ਜੇ ਕਿ ਇਹਨਾਂ ਨਾਲ ਦੇਖ ਬੱਚੇ ਨਸ਼ਿਆਂ ਤੋਂ ਰਹਿਤ, ਜਿਹੜਾ ਬੱਚਾ ਨਸ਼ਿਆਂ ਤੋਂ ਰਹਿਤ ਉਹੀ ਸਪੋਰਟ ਗੇਮ ਲਊਗਾ ਨਾ।
ਉੱਥੇ ਦੀ ਸਰਕਾਰ ਮੈਨੂੰ ਲੱਭਦੀ ਸੀਗੀ ਵੀ ਇਹ ਬੰਦਾ ਹੈ ਕਿਹੜਾ ਸੀ, ਇਹਨੂੰ ਸਨਮਾਨਿਤ ਕਰਨਾ। ਸੋ ਕੈਨੇਡਾ ਦੀ ਸਰਕਾਰ ਨੇ ਮੈਨੂੰ ਟੈਲੈਂਟ ਐਂਡ ਸਪੋਰਟਸਮੈਨ the certificate ਦਿੱਤਾ। ਆਪਣੇ ਦੇਸ਼ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਆਪਣਾ ਦੇਸ਼ ਵਧੀਆ ਵਾ, ਕਿਉਂਕਿ ਮੇਰੀ ਇਹ ਜਨਮ ਭੂਮੀ, ਆਪਾਂ ਇਹਨੂੰ ਮਾੜਾ ਨਹੀਂ ਕਹਿ ਸਕਦੇ। ਉਹ ਆਪਣੀ ਜਗ੍ਹਾ ਵਧੀਆ ਸੀ, ਆਪਣੀ ਜਗ੍ਹਾ ਵਧੀਆ, ਪਰ ਕਦਰ ਉਹਨਾਂ ਨੇ ਪਾਈ ਹੈ।
ਇਸ ਵਕਤ ਲੁਧਿਆਣੇ ਦੇ ਸ਼ਹੀਦ ਭਗਤ ਸਿੰਘ ਨਗਰ ਧਾਂਦਰਾ ਰੋਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਕਾਰਨ ਹੈ ਕਿ ਇੱਕ ਨੌਜਵਾਨ ਰਾਜਪਾਲ, ਜਿਨ੍ਹਾਂ ਦਾ ਨਾਮ ਹੈ, ਸ਼੍ਰੀ ਲੰਕਾ ਤੋਂ ਗੋਲਡ ਮੈਡਲ ਜਿੱਤ ਕੇ ਆਏ ਨੇ ਔਰ ਦੋ ਗੋਲਡ ਮੈਡਲ ਜਿਹੜੇ ਇਹ ਜਿੱਤ ਕੇ ਆਏ ਨੇ।
ਦੋ ਗੋਲਡ ਮੈਡਲ।
ਜਾਣਾਂਗੇ ਕਿ ਕਿਸ ਸਪੋਰਟਸ ਦੇ ਵਿੱਚ ਇਹ ਦੋ ਗੋਲਡ ਮੈਡਲ ਜਿੱਤ ਕੇ ਆਏ ਨੇ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਧਾਂਦਰਾ ਰੋਡ ਦੇ ਉੱਤੇ ਖੁਸ਼ੀ ਦਾ ਮਾਹੌਲ ਹੈ। ਸੰਗੀ ਸਾਥੀ ਜਿਹੜੇ ਨੇ ਬਰਸਾਤ ਦੇ ਵਿੱਚ ਵੀ ਢੋਲ ਦੀ ਥਾਪ ਤੇ ਖੁਸ਼ੀਆਂ ਮਨਾਉਂਦੇ ਨਜ਼ਰ ਆ ਰਹੇ ਹੈ। ਰਾਜਪਾਲ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ Ludhiana Live ਤੇ।
ਮੈਂ Ludhiana Live ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਤਲਬ ਇੱਕ ਨਿਮਾਣੇ ਜਿਹੇ ਨੂੰ ਇੱਕ ਪਬਲਿਕ ਦੇ ਸਾਹਮਣੇ ਪੇਸ਼ ਕਰ ਰਹੇ।
ਅੱਛਾ ਰਾਜਪਾਲ ਜੀ, ਦੋ ਦੋ ਗੋਲਡ ਮੈਡਲ ਆਪਾਂ ਜਿੱਤੇ ਹੈਗੇ ਆ, ਕਿਹੜੀ ਸਪੋਰਟਸ ਦੇ ਵਿੱਚ ਜਿੱਤ ਕੇ ਆਏ ਆ ਆਪਾਂ?
ਮੈਂ ਜੀ ਆਪਣਾ ਇੰਟਰਨੈਸ਼ਨਲ ਦੇ ਵਿੱਚੋਂ ਦੋ ਗੋਲਡ ਮੈਡਲ ਜਿੱਤੇ ਆ। ਸ਼੍ਰੀ ਲੰਕਾ ਦੇ ਵਿੱਚ ਐਥਲੈਟਿਕਸ ਮੀਟ ਹੋਈ ਸੀ, 4 ਜੁਲਾਈ ਤੋਂ 6 ਜੁਲਾਈ ਤੱਕ ਸੀਗੀ ਤੇ ਅਸੀਂ ਉੱਥੇ ਪਾਰਟੀਸਪੇਟ ਕੀਤਾ। ਲੁਧਿਆਣੇ ਦੇ ਵਿੱਚੋਂ ਇਕੱਲੇ ਮੈਂ ਵਾਂ, ਪੰਜਾਬ ਦੇ ਵਿੱਚੋਂ 10 ਕੁ ਜਾਣੇ ਸੀਗੇ ਤੇ ਇੰਡੀਆ ਦੇ ਵਿੱਚੋਂ ਓਵਰਆਲ 54 ਜਾਣੇ ਸੀਗੇ ਤੇ ਕੰਪੀਟੀਸ਼ਨ ਕਾਫੀ ਟਫ ਸੀਗਾ। ਮੈਂ ਜੈਵਲਨ ਥਰੋ ਤੇ ਡਿਸਕਸ ਥਰੋ ਦੇ ਵਿੱਚੋਂ ਮੈਂ ਗੋਲਡ ਮੈਡਲ ਜਿੱਤਿਆ ਵਾ।
ਜੀ, ਜੈਵਲਿਨ ਥਰੋ ਦੇ ਵਿੱਚੋਂ ਆਪਾਂ ਸਭ ਜਾਣਦੇ ਹਾਂ ਕਿ ਭਾਰਤ ਮੈਡਲ ਜਿੱਤਦਾ ਜਿੱਤਦਾ ਰਹਿ ਗਿਆ ਸੀਗਾ, ਉਹ ਪਾਕਿਸਤਾਨ ਦੇ ਖਾਤੇ ਚਲਾ ਗਿਆ ਸੀਗਾ, ਹੈ ਨਾ?
ਜੀ।
ਲੇਕਿਨ ਤੁਸੀਂ ਜਿਹੜਾ ਹੈਗਾ ਇਸ ਦੇ ਵਿੱਚ ਅੱਜ ਗੋਲਡ ਮੈਡਲ ਲਿਆਏ, ਬੇਸ਼ੱਕ ਸ਼੍ਰੀ ਲੰਕਾ ਤੋਂ ਹੀ ਲੈ ਕੇ ਪਹੁੰਚੇ। ਇਹ ਦੋ ਗੋਲਡ ਮੈਡਲ, ਇੱਕ ਤਾਂ ਜੈਵਲਿਨ ਔਰ ਇੱਕ ਡਿਸਕ ਥਰੋ, ਤੇ ਇਹ ਦੋਨਾਂ ਦੇ ਵਿੱਚ ਕਿਹੜੇ ਕਿਹੜੇ ਕੰਪੀਟੀਟਰ ਸੀ, ਕਿਹੜੀ ਕੰਟਰੀ ਦੇ ਸੀਗੇ?
ਇੱਕ ਡਿਸਕਸ ਥਰੋ ਚੋਂ, ਹਾਂਜੀ। ਦੇਖੋ ਜੀ, ਸ਼੍ਰੀ ਲੰਕਾ ਦੇ ਤਾਂ ਹੈਗੇ ਹੈਗੇ ਸੀ, ਇਸ ਦੇ ਨਾਲ ਨਾਲ ਅਮਰੀਕਾ ਹੋ ਗਿਆ, ਬ੍ਰਿਟਨ ਹੋ ਗਿਆ, ਹੋਰ ਵੀ ਕਈ ਦੇਸ਼ ਸੀਗੇ। ਕੰਪੀਟੀਸ਼ਨ ਕਾਫੀ ਟਫ ਸੀਗਾ। ਮੇਰੇ ਕੰਪੀਟੀਸ਼ਨ ਦੇ ਨਾਲ ਮੇਰੇ ਕੰਪੀਟੀਟਰ 17 ਜਾਣੇ ਸੀਗੇ, 17 ਜਾਣੇ ਦਾ ਕੰਪੀਟੀਸ਼ਨ ਸੀ। ਵਧੀਆ, ਪਹਿਲੇ ਥਰੋਆਂ ਦੇ ਵਿੱਚ ਤਾਂ ਮੈਂ ਥੋੜ੍ਹਾ ਪਿੱਛੇ ਸੀਗਾ, ਦੋ ਥਰੋਆਂ 'ਚ ਪੰਜ ਥਰੋਆਂ ਮਿਲਿਆ ਸੀਗੇ, ਜਿਹੜੀਆਂ ਲਾਸਟ ਤਿੰਨ ਥਰੋਆਂ ਫਿਰ ਉਹ ਗਾਂਹ ਦੀ ਗਾਂਹ ਵੱਧਦੀਆਂ ਗਈਆਂ ਤੇ ਉਹਨਾਂ ਦੇ ਘਟਦੇ ਗਏ, ਸਾਡੇ ਮਾਲਕ ਦੀ ਕਿਰਪਾ ਨਾਲ ਵੱਧਦੀ ਗਈ।
ਅੱਛਾ, ਕਿਹੜੀ ਏਜ ਕੈਟਾਗਰੀ ਔਰ weight category ਸੀਗੀ ਇਹ? ਕਿਉਂਕਿ
ਮੈਂ ਜੀ 50 ਪਲੱਸ ਏਜ ਕੈਟਾਗਰੀ ਦੇ ਵਿੱਚ, ਇਹਦੇ 'ਚ weight ਨਹੀਂ ਹੁੰਦਾ ਜੀ, ਏਜ ਕੈਟਾਗਰੀ ਹੁੰਦੀ ਹੈ ਜੀ।
ਜੀ, ਅੱਛਾ, ਇਹਦੇ ਵਿੱਚ ਜੈਨੂਇਨ ਹੈ ਕਿ ਏਜ ਕੈਟਾਗਰੀ ਯਾਨੀ ਕਿ 50 ਏਜ ਦੇ ਜਿੰਨੇ ਵੀ ਉੱਥੇ ਸਪੋਰਟਸ ਦੇ, ਤੇ ਇਹਦਾ ਮਤਲਬ ਸ਼ੁਰੂਆਤ ਤਾਂ ਤੁਹਾਡੀ ਬਹੁਤ ਪਹਿਲਾਂ ਤੋਂ ਹੋਈ ਹੋਏਗੀ।
ਹਾਂਜੀ, ਹਾਂ, 50 ਪਲੱਸ ਜੀ। ਸ਼ੁਰੂਆਤ ਹੈ ਜੀ, ਇਹ ਸਮਝ ਲਓ ਵੀ ਮੈਂ ਤਕਰੀਬਨ 10 ਕੁ ਸਾਲ ਦਾ ਸੀ, ਉਦੋਂ ਦਾ ਹੀ ਮੈਂ ਗੇਮ 'ਚ ਹਾਂ ਜੀ। ਕ੍ਰਾਸ ਕੰਟਰੀ ਪਹਿਲਾਂ ਮੈਨੂੰ ਮਤਲਬ ਕਾਲਜ ਟਾਈਮ, ਸਕੂਲ ਟਾਈਮ ਮੈਨੂੰ ਘੋੜਾ ਕਹਿੰਦੇ ਸੀਗੇ, ਕਿਉਂਕਿ ਮੇਰਾ ਨੈਸ਼ਨਲ ਦੇ ਵਿੱਚ ਵੀ NCC ਦੇ ਵਿੱਚ 11 ਮਿੰਟ 26 ਸੈਕਿੰਡ ਦਾ ਰਿਕਾਰਡ ਆ। ਤੇ ਉਦੋਂ ਬਾਅਦ 'ਚ ਮੈਂ ਮੈਰਾਥਨ ਵੀ ਲਾਈ ਹੈ 21 ਕਿਲੋਮੀਟਰ, ਉਹਦੇ 'ਚ ਵੀ ਮੇਰਾ ਵਧੀਆ ਸਥਾਨ ਹੈਗਾ। ਤੇ ਹਾਫ ਮੈਰਾਥਨ ਹੋ ਗਈ, ਕ੍ਰਾਸ ਕੰਟਰੀ ਹੋ ਗਈ, 10,000 ਮੀਟਰ ਵੀ ਮੈਂ ਸੈਕਿੰਡ ਪਲੇਸ ਆ। ਤੇ ਫਿਰ ਉਦੋਂ ਬਾਅਦ 'ਚ ਮੈਂ weight lifter ਬਣ ਗਿਆ ਜੀ। weight lifting ਦੇ ਵਿੱਚ ਵੀ ਨਾਰਥ ਇੰਡੀਆ ਦੇ ਵਿੱਚ ਵੀ ਮੇਰਾ ਗੋਲਡ ਮੈਡਲ ਹੈਗਾ। ਤੇ ਇਦਾਂ ਹੀ ਮਤਲਬ ਮੇਰੀ ਸਿਲੈਕਸ਼ਨ ਹੋਈ ਦੁਬਈ ਵਾਸਤੇ, ਉਦੋਂ ਕਰੋਨਾ ਸੀਗਾ, ਉਹਦੇ ਵਿੱਚ ਮੈਂ ਜਾ ਨਹੀਂ ਸਕਿਆ, ਨਹੀਂ ਫਿਰ ਮੇਰੀ ਅਮਰੀਕਾ ਲਈ ਅੱਗੇ ਜਾਣਾ ਸੀਗਾ। ਕੈਨੇਡਾ 'ਚੋਂ ਵੀ ਮੈਂ ਹੁਣ ਪਿੱਛੇ ਜਿਹੇ ਜਿੱਤ ਕੇ ਆਇਆ, ਉਹਦੇ ਵਿੱਚ ਮੈਂ ਇੱਕ ਉਂਗਲੀ ਦੇ ਨਾਲ 105 ਕਿਲੋ weight ਚੱਕਿਆ। ਸੋ ਮੈਂ ਕੈਨੇਡਾ 'ਚ ਚੈਲੰਜ ਕੀਤਾ ਸੀ ਵੀ ਤੁਸੀਂ ਕੋਈ ਵੀ ਬੰਦਾ ਇੱਕ ਹੱਥ ਨਾਲ 105 ਕਿਲੋ ਚੱਕਣਾ, ਸੋ ਨਹੀਂ ਚੱਕ ਹੋਇਆ। ਤੇ ਮੈਂ ਕਿਹਾ ਵੀ ਇਹੀ weight ਮੈਂ ਇੱਕ ਉਂਗਲੀ ਨਾਲ ਚੱਕ ਕੇ ਦਿਖਾਊਂਗਾ। ਜਦੋਂ ਮੈਂ ਇੱਕ ਉਂਗਲੀ ਨਾਲ ਚੱਕਿਆ ਤੇ ਫਿਰ ਉੱਥੇ ਮੇਰੀ ਵੀਡੀਓ ਵਾਇਰਲ ਹੋ ਗਈ। ਉੱਥੇ ਦੀ ਸਰਕਾਰ ਮੈਨੂੰ ਲੱਭਦੀ ਸੀਗੀ ਵੀ ਇਹ ਬੰਦਾ ਹੈ ਕਿਹੜਾ ਸੀ, ਇਹਨੂੰ ਸਨਮਾਨਿਤ ਕਰਨਾ। ਸੋ ਕੈਨੇਡਾ ਦੀ ਸਰਕਾਰ ਨੇ ਮੈਨੂੰ ਟੈਲੈਂਟ ਐਂਡ ਸਪੋਰਟਸਮੈਨ the certificate ਦਿੱਤਾ। ਸੋ ਉਹਨਾਂ ਨੇ ਮੇਰੇ ਟੈਲੈਂਟ ਦੀ ਕਦਰ ਪਾਈ ਆ। ਫਿਲਹਾਲ ਸਾਨੂੰ ਵਿਦੇਸ਼ੀ ਸਰਕਾਰਾਂ ਨੇ ਤਾਂ ਸਨਮਾਨਿਤ ਕੀਤਾ ਵਾ, ਤੇ ਅੱਜ ਮਤਲਬ ਥੋੜ੍ਹਾ ਦੁੱਖ ਵੀ ਹੈ ਇਸ ਗੱਲ ਦਾ ਵੀ ਸਾਡੀਆਂ ਸਰਕਾਰਾਂ ਨੇ ਹਜੇ ਤੱਕ ਸਾਨੂੰ ਪੁੱਛਿਆ।
ਸਮਾਜ ਦੇ ਵਿੱਚ ਆਪਣੇ ਆਪ ਨੂੰ ਜਾਂ ਸਮਾਜ ਵਾਲਿਆਂ ਵੱਲੋਂ ਘੋੜਾ ਕਹਾਉਣ ਵਾਲਾ ਜ਼ਿੰਦਗੀ ਦੀ ਰੇਸ ਦੇ ਵਿੱਚ ਕਿਵੇਂ ਪਛੜ ਗਿਆ?
ਬਾਜੀ ਸਮਝਦੇ ਸੀ।
ਸਰਕਾਰਾਂ ਜਿਹੜੇ ਸਮੇਂ ਦੀਆਂ ਸਰਕਾਰਾਂ ਨੇ ਬਸ ਇਗਨੋਰ ਕੀਤਾ।
ਦੇਖੋ ਜੀ, ਮਿਹਨਤ ਤਾਂ ਕਰ ਰਹੇ ਹਾਂ ਪਰ ਮੁੱਲ ਨਹੀਂ ਮਿਲਿਆ।
ਮੁੱਲ ਕਿਉਂ ਨਹੀਂ ਮਿਲਦਾ? ਤੁਹਾਡੀ ਤਾਂ 10 ਸਾਲ ਦੀ ਉਮਰ ਤੋਂ ਤੁਸੀਂ ਮਿਹਨਤ ਕਰ ਰਹੇ ਹੋ, ਆਖਰ ਤੁਹਾਡੀ ਆਪਣੀ ਮਿਹਨਤ ਦਾ ਫਲ ਕਿਉਂ ਨਹੀਂ ਮਿਲਦਾ ਪਿਆ? ਕੀ ਬੇਰੁਖੀ ਹੈ?
ਇਹੀ ਕਹਿ ਸਕਦੇ ਹਾਂ ਜੀ, ਅਜੇ ਤੱਕ ਤਾਂ ਕਿਸੇ ਸਰਕਾਰਾਂ ਨੇ ਪਛਾਣਿਆ ਨਹੀਂ। ਆਸ ਕਰਦੇ ਹਾਂ ਜਿਹੜੀ ਮੌਜੂਦਾ ਸਰਕਾਰ ਆ ਸ਼ਾਇਦ ਪਛਾਣ ਲਵੇ।
ਬਿਲਕੁਲ ਭਾਵੁਕ ਪਲ ਨੇ, ਅੱਖਾਂ 'ਚ ਹੰਝੂ ਆ ਗਏ ਨੇ, ਲੇਕਿਨ ਤੁਸੀਂ ਖਿਡਾਰੀ ਹੋ, ਸਪੋਰਟਸਮੈਨਸ਼ਿਪ ਤੁਹਾਡੇ ਅੰਦਰ ਹੈਗੀ ਹੈ। ਇਹ ਦੱਸੋ ਕਿ ਹੁਣ ਇਹ ਦੋ ਜਿਹੜੇ ਗੋਲਡ ਮੈਡਲ ਤੁਸੀਂ ਪਾਏ ਆ, ਇਹ ਕਿਹਦੇ ਖਰਚੇ ਤੇ ਗਏ ਸੀਗੇ ਤੁਸੀਂ?
ਇਹ ਆਪਣਾ ਖਰਚ ਕੀਤਾ ਜੀ, ਬੇਟੇ ਨੇ।
ਤੁਹਾਡੇ ਬੇਟੇ ਨੇ ਖਰਚਾ ਕੀਤਾ ਸਰਕਾਰ ਵੱਲੋਂ ਕੋਈ ਮਦਦ?
ਜੀ। ਨਹੀਂ, ਫਿਰ ਹਾਲ ਸਰਕਾਰ ਕੰਨੀ ਕੋਈ ਨਹੀਂ।
ਕਿੰਨਾ ਪੈਸਾ ਲੱਗਿਆ ਵੀਰੇ ਜੀ?
ਤਕਰੀਬਨ ਲੱਗ ਗਿਆ ਜੀ 70,000।
70,000 ਰੁਪਈਆ ਆਪਣੀ ਜੇਬ ਦੇ ਵਿੱਚੋਂ ਲਗਾ ਕੇ ਤੁਸੀਂ ਸੋਚੋ ਕਿ ਆਪਣੇ ਦੇਸ਼ ਦਾ, ਪੰਜਾਬ ਦਾ ਜੋ ਖਿਡਾਰੀ ਮਾਣ ਕਰ ਰਿਹਾ, ਸਿਰ ਉੱਚਾ ਕਰ ਰਿਹਾ ਹੈ, ਔਰ ਇਹ ਜਿਹੜੇ ਲੋਕ ਜੁੜੇ ਨੇ ਕਿੰਨਾ ਫਖਰ, ਕਿੰਨਾ ਪ੍ਰਾਊਡ ਮਹਿਸੂਸ ਕਰ ਰਹੇ ਹੋਣਗੇ। ਲੇਕਿਨ ਇੱਕ ਖਿਡਾਰੀ ਦੀਆਂ ਅਗਰ ਅੱਖਾਂ 'ਚ ਹੰਝੂ ਆ ਜਾਵੇ ਤਾਂ ਕਿਤੇ ਨਾ ਕਿਤੇ ਸਮਾਜ ਔਰ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਅਗਲੀ ਕੀ ਤਿਆਰੀ ਹੈਗੀ ਹੈ?
ਅੱਗੇ ਜੀ ਏਸ਼ੀਆ ਆ ਰਹੀ ਆ, ਏਸ਼ੀਆ ਖੇਡਾਂਗੇ। ਏਸ਼ੀਆ 5 ਨਵੰਬਰ ਤੋਂ 9 ਨਵੰਬਰ ਤੱਕ ਆ ਚੇਨਈ ਦੇ ਵਿੱਚ, ਹੁਣ ਉਹਦੀ ਤਿਆਰੀ ਕਰਾਂਗੇ।
ਅੱਛਾ, ਉਹਦੇ ਵਿੱਚ ਕਿਹੜੀ ਕੈਟਾਗਰੀ ਹੋਏਗੀ ਔਰ ਕਿਹੜੇ ਸਪੋਰਟਸ ਦੇ ਵਿੱਚ?
ਮੈਂ 50 ਪਲੱਸ ਖੇਡੂੰਗਾ ਜੀ। ਮਾਲਕ ਅੱਗੇ ਮਿਹਨਤ ਤਾਂ 101% ਲਾਊਂਗਾ, ਅੱਗੇ ਮਾਲਕ ਦੇ ਸਿਰ 'ਤੇ ਹੈ ਗੋਲਡ ਮੈਡਲ। ਆਪਣੇ ਕੋਲ ਨਹੀਂ ਜੱਦੋ ਜਹਿਦ ਰਹਿੰਦਾ, ਗੋਲਡ ਮੈਡਲ ਲੈ ਕੇ ਆਊਂਗਾ ਜੀ।
ਅੱਛਾ, ਜਦੋਂ ਤੁਸੀਂ ਕੈਨੇਡਾ ਜਾ ਕੇ ਇੱਕ ਵੇਟ ਚੈਲੰਜ ਕੀਤਾ ਸੀਗਾ, ਉੱਥੇ ਜਾ ਕੇ ਕੋਈ ਸਰਕਾਰ ਜਾਂ ਉੱਥੇ ਦੇ ਡਿਪਾਰਟਮੈਂਟ ਨੇ ਤੁਹਾਡੀ ਕੋਈ ਭਾਲ ਕੀਤੀ?
ਦੇਖੋ ਜੀ, ਆਪਣੇ ਦੇਸ਼ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਆਪਣਾ ਦੇਸ਼ ਵਧੀਆ ਵਾ, ਕਿਉਂਕਿ ਮੇਰੀ ਇਹ ਜਨਮ ਭੂਮੀ, ਆਪਾਂ ਇਹਨੂੰ ਮਾੜਾ ਨਹੀਂ ਕਹਿ ਸਕਦੇ। ਉਹ ਆਪਣੀ ਜਗ੍ਹਾ ਵਧੀਆ ਸੀ, ਆਪਣੀ ਜਗ੍ਹਾ ਵਧੀਆ, ਪਰ ਕਦਰ ਉਹਨਾਂ ਨੇ ਪਾਈ ਆ, ਕਦਰ ਉਹਨਾਂ ਨੇ ਪਾਈ ਆ। ਅਸੀਂ ਇੱਥੇ ਸਰਕਾਰ ਨੂੰ ਲੱਭਦੇ, ਉੱਥੇ ਸਰਕਾਰ ਮੈਨੂੰ ਲੱਭਦੀ ਸੀ ਵੀ ਇਹ ਕਿਹੜਾ ਬੰਦਾ ਜਿਹਨੇ ਇੱਕ ਉਂਗਲੀ ਦਾ ਇੰਨਾ ਵੇਟ ਚੱਕ ਕੇ ਦਿਖਾਤਾ। ਮੈਂ ਚੈਲੰਜ ਕੀਤਾ ਵੀ ਇੱਕ ਉਂਗਲੀ ਤੁਸੀਂ, ਪਹਿਲਾਂ ਮੈਂ ਇੱਕ ਦਿਨ ਦੱਸਤਾ ਸੀ, ਉਹ ਕਹਿੰਦਾ ਯਾਰ ਇੱਦਾਂ ਹੋ ਨਹੀਂ ਸਕਦਾ। ਰੀਵਾਈਡ ਜਿਮ ਆ ਉੱਥੇ ਆਪਣਾ ਨਿਹੰਗ ਸਿੰਘਾਂ ਦਾ ਬਹੁਤ ਤਕੜਾ ਜਿਮ ਆ, ਉਹਨਾਂ ਨੇ ਮੈਨੂੰ ਡਾਈਟ ਵੀ ਦਿੱਤੀ ਆ। ਉੱਥੇ ਦੇ ਆਪਣਾ ਪਰਮਜੀਤ ਸਿੰਘ ਬਰਾੜ, ਆਪਣਾ ਹਾਕਮ ਸਿੰਘ ਡੁੱਗਰ, ਜਸਵੰਤ ਸਿੰਘ ਧਾਲੀਵਾਲ, ਉਹਨਾਂ ਨੇ ਫਿਰ ਜਦੋਂ ਮੇਰੀ ਵੀਡੀਓ ਉੱਥੇ ਵਾਇਰਲ ਹੋਈ ਕੈਨੇਡਾ ਦੇ ਵਿੱਚ, ਅਤੇ ਉਹਨਾਂ ਨੇ ਦੇਖਿਆ ਵੀ ਜੇ ਮੈਂ ਪਾਰਕ ਦੇ ਵਿੱਚ ਜਾ ਰਿਹਾ, ਕਹਿੰਦੇ ਯਾਰ ਇਹ ਬੰਦਾ ਤਾਂ ਦੇਖਿਆ ਲੱਗਦਾ। ਜਦੋਂ ਮੈਂ ਉਹਨੂੰ ਦੱਸਿਆ ਵੀ ਮੈਂ ਇਹੀ ਵੇਟ ਚੱਕਿਆ, ਕਹਿੰਦਾ ਯਾਰ ਅਸੀਂ ਤੈਨੂੰ ਸਨਮਾਨਿਤ ਕਰਨਾ। ਅਤੇ ਉਹਨਾਂ ਨੇ ਜਦੋਂ ਸਨਮਾਨਿਤ ਕੀਤਾ ਤਾਂ ਬੜੀ ਖੁਸ਼ੀ ਮਹਿਸੂਸ ਹੋਈ ਵੀ ਸਾਨੂੰ ਵਿਦੇਸ਼ੀ ਸਰਕਾਰ ਨੇ ਟੈਲੈਂਟ ਐਂਡ ਸਪੋਰਟਸਮੈਨ the certificate ਦਿੱਤਾ। ਕਹਿੰਦੇ ਸਾਨੂੰ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲ ਰਿਹਾ, ਤੁਸੀਂ ਸਾਡੇ ਇੱਥੇ ਬੱਚਿਆਂ ਨੂੰ, ਇੱਥੇ ਯੂਥ ਨੂੰ ਇੱਕ ਮੋਟੀਵੇਟ ਕਰ ਰਹੇ ਹੋ। ਸੋ ਬਹੁਤ ਵੱਡੀ ਗੱਲ ਆ ਅਤੇ ਵਧੀਆ ਜਾਣੀ ਦੀ ਉੱਥੇ ਆਪਾਂ ਪੰਜਾਬ ਦਾ ਕਿ ਇੰਡੀਆ ਦਾ ਝੰਡਾ ਗੱਡ ਕੇ ਆਏ ਜੀ। ਕੋਈ ਆਇਆ ਪੰਜਾਬੀ ਵੀ ਦਿਖਾਇਆ ਆਪਣਾ ਦਮ ਉੱਥੇ।
ਅੱਜ ਵੀ ਇਹ ਤਿਰੰਗਾ ਸੀਨੇ ਦੇ ਨਾਲ ਲਗਾਇਆ ਹੋਇਆ ਹੈ, ਇਹਦਾ ਮਾਨ ਨਹੀਂ ਘਟਾਇਆ। ਅੱਜ ਵੀ ਸੀਨੇ ਦੇ ਨਾਲ, ਯਾਨੀ ਕਿ ਸਭ ਤੋਂ ਪਹਿਲਾਂ ਤਿਰੰਗਾ ਇਹਨਾਂ ਦੇ ਹੱਥ ਤੇ ਹੈ, ਦਿਲ ਦੇ ਨੇੜੇ ਹੈ। ਅਗਲੇ ਜਿੱਦਾਂ ਤੁਸੀਂ ਕਹਿ ਰਹੇ ਹੋ ਸਰਕਾਰਾਂ ਦੀ ਬੇਰ
ਮੈਂ ਅਮਰੀਕਾ ਵੀ ਜਾ ਕੇ ਉੱਥੇ ਅਮਰੀਕਾ ਗੋਟ ਟੈਲੈਂਟ ਪ੍ਰੋਗਰਾਮ ਹੁੰਦਾ, ਬ੍ਰਿਟਨ ਗੋਟ ਟੈਲੈਂਟ ਹੁੰਦਾ, ਵੀ ਮੈਂ ਆਸ ਕਰਦਾ ਵੀ ਮੈਨੂੰ ਜੇ ਉੱਥੇ ਜਾਣ ਦਾ ਮੌਕਾ ਮਿਲਿਆ ਤੇ ਮੈਂ ਉੱਥੇ ਇੰਡੀਆ ਦਾ ਝੰਡਾ ਜਾ ਕੇ ਉੱਥੇ ਲਹਿਰਾ ਕੇ ਆਉਣਾ ਜੀ, ਦਿਖਾਉਣਾ ਵੀ ਇੰਡੀਆ ਵਾਲੇ ਪੰਜਾਬ ਵਾਲੇ ਕਿਸ ਤੋਂ ਘੱਟ ਨਹੀਂ ਹੈਗੇ।
ਅੱਛਾ, ਹੁਣ ਮੰਗ ਕੀ ਹੈਗੀ ਹੈ ਸਰਕਾਰ ਕੋਲੋਂ? ਕੁਝ ਤਾਂ ਉਮੀਦ ਤੁਸੀਂ ਰੱਖਦੇ ਹੋਵੋਗੇ, ਬਹੁਤ ਬੜਾ ਜਿਹੜਾ ਤੁਸੀਂ ਪ੍ਰਾਊਡ ਮਹਿਸੂਸ ਕਰਾਇਆ ਹੈਗਾ।
ਦੇਖੋ ਜੀ, ਹੁਣ ਤਾਂ ਜਾਣੀ ਦੀ ਆਸ ਜੀ ਛੱਡੀ ਹੋਈ ਆ, ਜੇ ਕਰ ਦੇਣ ਤਾਂ ਵਧੀਆ। ਵੈਸੇ ਹੁਣ ਆਪਾਂ ਨੇ ਆਸ ਰੱਖੀ ਨਹੀਂ ਹੈਗੀ, ਜੋ ਜਿੰਨੇ ਕੁ ਜੋਗੇ ਹੈਗੇ ਆ ਮਾਲਕ ਕਰੀ ਜਾਵਾਂਗੇ। ਜੇ ਕੋਈ ਕਰ ਦਾਂਗੇ ਠੀਕ ਆ, ਨਹੀਂ ਕਰ ਦਾਂਗੇ ਤਾਂ ਵੀ ਠੀਕ।
ਪਰਿਵਾਰ ਦਾ ਸਹਿਯੋਗ ਕਿਵੇਂ?
ਪਰਿਵਾਰ ਦੇ ਸਹਿਯੋਗ ਦੀ ਬਦੌਲਤ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ ਜੀ।
ਤੁਸੀਂ ਆਪਣੇ ਬੇਟੇ ਦੀ ਬਹੁਤ ਤਾਰੀਫ ਕਰ ਰਹੇ ਸੀ, ਕੀ ਨਾਮ ਉਹਨਾਂ ਦਾ?
ਕਿਉਂਕਿ ਸਿਮਰਨਜੀਤ ਸਿੰਘ ਨਾਮ ਜੋ ਬੇਟਾ ਮੇਰਾ ਕੈਨੇਡਾ ਦੇ ਵਿੱਚ ਇਸ ਟਾਈਮ PR ਆ। ਬਾਕੀ ਮੇਰੀ ਮਿਸ ਰਜਿੰਦਰ ਕੌਰ, ਮੇਰੀ ਬੇਟੀ ਦਸਮੀਤ ਕੌਰ, ਬਾਕੀ ਸਾਡੇ ਆਂਢੀ ਗੁਆਂਢੀ ਜਿਹੜੇ ਨੇਗੇ ਉਹਨਾਂ ਦਾ ਵੀ ਬੜਾ ਸਹਿਯੋਗ ਆ। ਵਿਜੇ ਕੁਮਾਰ ਹੋ ਗਏ ਸਾਡੇ, ਅਮਰੀਕ ਸਿੰਘ ਹੋ ਗਏ, ਮੇਰੇ ਕੋਚ ਗੁਰਪ੍ਰੀਤ ਸਿੰਘ ਮੱਲੀ ਜੋ ਕਿ ਆਪਣੇ ਰਾਏਕੋਟ ਤੋਂ ਨੇਗੇ, ਉਹਨਾਂ ਨੇ ਮੈਨੂੰ ਕੋਚਿੰਗ ਦਿੱਤੀ, ਟਿਪਸ ਦਿੱਤੇ। ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਜਾਨ ਤਾਂ ਮੇਰੇ 'ਚ ਹੈਗੀ ਆ, ਉਹ ਕਹਿੰਦੇ ਵੀ ਤੇਰੇ 'ਚ ਜਾਨ ਤਾਂ ਬਹੁਤ ਆ, ਥੋੜ੍ਹੀ ਤਕਨੀਕ ਦੀ ਕਮੀ ਆ। ਮੈਂ ਤਕਰੀਬਨ ਰਾਏਕੋਟ ਜਾ ਕੇ, ਇੱਥੇ ਸਾਡੇ ਕੋਲ ਥਰੋਅਰ ਹੀ ਨਹੀਂ ਹੈ ਲੁਧਿਆਣੇ ਦੇ ਵਿੱਚ ਜਿਹੜਾ ਸਾਨੂੰ ਟ੍ਰੇਨਿੰਗ ਦੇਵੇ।